ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ। ਸਰਸਾ ਨਦੀ ਤੇ ਆਪਾਂ ਗੱਲ ਕੀਤੀ ਸੀ ਵੀ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਆ, ਉਹ ਤਿੰਨ ਥਾਵਾਂ ਤੇ ਵਿਛੜ ਗਿਆ ਸੀਗਾ, ਤਿੰਨ ਭਾਗਾਂ ਵਿੱਚ ਵੰਡਿਆ ਗਿਆ ਸੀਗਾ। ਇੱਕ ਪਹਿਲੇ ਭਾਗ ਦੇ ਵਿੱਚ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਕੁਝ ਸਿੰਘ, ਉਹ ਚਮਕੌਰ ਦੀ ਗੜ੍ਹੀ ਵਿੱਚ ਚਲੇ ਗਏ ਸੀਗੇ। ਤੇ ਦੂਸਰੇ ਪਾਸੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਤੇ ਭਾਈ ਮਨੀ ਸਿੰਘ, ਉਹਨਾਂ ਦਾ ਜਥਾ ਜਿਹੜਾ ਉਹ ਦਿੱਲੀ ਵੱਲ ਨੂੰ ਚਲਾ ਗਿਆ ਸੀਗਾ। ਤੇ ਤੀਸਰੇ ਪਾਸੇ ਜਿਹੜਾ ਉਹਨਾਂ ਦਾ ਪਰਿਵਾਰ ਸੀਗਾ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਦਾਦੀ ਜੀ, ਉਹ ਇੱਕ ਪਾਸੇ ਰਹਿ ਗਏ ਸੀਗੇ। ਹੁਣ ਦੇਖੋ, ਛੋਟੇ ਬੱਚੇ ਆ, ਜਿਹੜਾ ਜੋਰਾਵਰ ਹੈਗੇ ਆ, ਬਾਬਾ ਜੋਰਾਵਰ ਜੀ, ਉਹਨਾਂ ਦੀ ਉਮਰ ਆ ਮਹਿਜ਼ 7 ਸਾਲ 11 ਕੁ ਮਹੀਨੇ, ਤੇ ਬਾਬਾ ਫਤਿਹ ਸਿੰਘ, ਉਹਨਾਂ ਦੀ ਉਮਰ 5 ਸਾਲ ਤੇ 10 ਕੁ ਮਹੀਨੇ ਦੇ ਕਰੀਬ, ਤੇ ਮਾਤਾ ਗੁਜਰ ਕੌਰ, ਉਹਨਾਂ ਬੱਚਿਆਂ ਦੀ ਦਾਦੀ, ਉਹ ਤਕਰੀਬਨ 70 ਕੁ ਸਾਲ ਦੇ ਲਗਭਗ ਹੈਗੇ ਆ। ਸਰਸਾ ਨਦੀ ਤੇ ਉੱਦਣ ਭਿਆਨਕ ਲੜਾਈ ਵੀ ਹੋਈ ਸੀਗੀ, ਤੁਹਾਨੂੰ ਆਪਾਂ ਕੱਲ੍ਹ ਗੱਲ ਕੀਤੀ ਸੀਗੀ, ਤੇ ਬਾਰਿਸ਼ ਬਹੁਤ ਹੋਈ ਸੀ, ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀਗਾ। ਤੇ ਉਵੇਂ ਭਿੱਜ ਕੇ, ਮਤਲਬ ਜੋ ਵੀ ਉਹਨਾਂ ਨੇ ਸਰਸਾ ਨਦੀ ਪਾਰ ਕੀਤੀ ਆ, ਤੇ ਹਾਲਤ ਦੇਖੋ ਕਿਸ ਤਰ੍ਹਾਂ ਦੀ ਹੋ ਜਾਂਦੀ ਆ। ਤੇ ਆਪਾਂ ਇੱਥੇ ਬੈਠੇ ਆ, ਚਲੋ ਆਪਾਂ ਨੂੰ ਫੇਰ ਵੀ ਠੰਡ ਲੱਗਦੀ ਆ। 7 ਪੋਹ ਦੀ ਰਾਤ ਆ ਜਿਹੜੀ, ਹੁਣ ਮਾਤਾ ਜੀ ਬੱਚਿਆਂ ਨੂੰ ਲੈ ਕੇ ਨਿਕਲ ਪਏ ਆ, ਕਾਲੀ ਬੋਲੀ ਰਾਤ ਆ, ਜਿੱਥੇ ਵੀ ਟਿਕਾਣਾ ਮਿਲੇ, ਪਿੱਛੇ ਦੁਸ਼ਮਣ ਦੀ ਫੌਜ ਆ। ਤੇ ਉਸ ਸਮੇਂ ਹਾਲਾਤ ਦੇਖੋ ਵੀ ਕਿਸ ਤਰ੍ਹਾਂ ਦੇ ਹੁੰਦੇ ਆ। ਵੈਸੇ ਹੀ ਆਪਾਂ ਰਾਤ ਨੂੰ ਤੁਰਨ ਤੋਂ ਡਰਦੇ ਆ। ਤੇ ਰਸਤੇ ਵਿੱਚ ਕੁੰਮੇ ਮਾਸ਼ਕੀ ਦੀ ਝੌਂਪੜੀ ਆਉਂਦੀ ਆ, ਤੇ ਕੁੰਮਾ ਮਾਸ਼ਕੀ ਬੜਾ ਖੁਸ਼ ਹੁੰਦਾ ਮਾਤਾ ਜੀ ਨੂੰ ਮਿਲ ਕੇ, ਬੱਚਿਆਂ ਨੂੰ ਦੇਖ ਕੇ। ਹਾਲਾਂਕਿ ਮਤਲਬ ਦੁਸ਼ਮਣ ਦਾ ਡਰ ਵੀ ਹੁੰਦਾ। ਉਹਨਾਂ ਨੇ ਇਹ ਗੱਲ ਕਹੀ ਵੀ ਹੁੰਦੀ ਆ ਵੀ ਜੋ ਵੀ ਇਹਨਾਂ ਨੂੰ ਆਸਰਾ ਦੇਊਗਾ, ਉਹਦਾ ਘਰ-ਬਾਰ ਤਬਾਹ ਕਰ ਦਿੱਤਾ ਜਾਊਗਾ। ਤੇ ਬਾਅਦ ਦੇ ਵਿੱਚ ਉਹਨਾਂ ਨੇ ਕੀਤਾ ਵੀ। ਤਾਂ ਚਲੋ, ਝੌਂਪੜੀ ਦੇ ਵਿੱਚ ਮਾਤਾ ਜੀ ਨੂੰ ਵੀ ਲੱਗਾ ਵੀ ਇਹ ਟਿਕਾਣਾ ਠੀਕ ਆ, ਉੱਥੇ ਉਹਨਾਂ ਨੇ ਰਾਤ ਕੱਟੀ। ਤਾਂ ਅਗਲੇ ਦਿਨ ਜਿਹੜਾ ਉਹਨਾਂ ਦਾ ਰਸੋਈਆ ਸੀ ਗੰਗੂ ਬ੍ਰਾਹਮਣ, ਉਹ ਮਾਤਾ ਤੇ ਬੱਚਿਆਂ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਉੱਥੇ ਚਲੋ ਰਾਤ ਨੂੰ ਖਾਣਾ ਉਹਨਾਂ ਨੇ ਖਾਧਾ, ਜਿਸ ਤਰ੍ਹਾਂ ਦਾ ਵੀ ਸੀਗਾ, ਵਸਤਰ ਦਿੱਤੇ ਤੇ ਰਾਤ ਕੱਟੀ। ਪਰ ਉਹਦੇ ਮਨ ਦੇ ਵਿੱਚ ਫੇਰ ਬੇਈਮਾਨੀ ਆ ਗਈ, ਜਿਹੜਾ ਮੋਹਰਾਂ ਵਾਲਾ ਥੈਲਾ ਸੀਗਾ ਉਹਨੂੰ ਦੇਖ ਕੇ। ਰਾਤ ਨੂੰ ਉਹਨੇ ਉਹ ਚੋਰੀ ਕੀਤੀ ਮੋਹਰਾਂ ਦੀ, ਤੇ ਨਾਲ ਹੀ ਮਾਤਾ ਜੀ ਨੇ ਹਲੇ ਕਿ ਦੇਖ ਲਿਆ ਸੀਗਾ, ਉਹ ਕਹਿੰਦੇ, "ਗੰਗੂ, ਜੇ ਤੈਨੂੰ ਪੈਸੇ ਚਾਹੀਦੇ ਸੀ, ਮੈਥੋਂ ਵੈਸੇ ਹੀ ਲੈ ਲੈਂਦਾ।" ਹਾਲਾਂਕਿ ਉਸ ਗੰਗੂ ਨੇ ਇਹ ਉਹਨਾਂ ਦੀ ਰਸੋਈ ਦੇ ਵਿੱਚ ਬੜਾ ਸਮਾਂ ਕੰਮ ਕੀਤਾ ਸੀਗਾ ਗੁਰੂ ਸਾਹਿਬ ਦੀ, ਤੇ ਉਹ ਤੇ ਵਿਸ਼ਵਾਸ ਵੀ ਕਰਦੇ ਸੀ ਵੀ ਚਲੋ ਘਰ ਦਾ ਬੰਦਾ। ਪਰ ਹੁਣ ਦੇਖੋ, ਲਾਲਚ ਆ ਜਿਹੜਾ, ਉਹ ਕਦੇ ਵੀ ਆ ਸਕਦਾ ਕਿਸੇ ਦੇ ਮਨ ਦੇ ਵਿੱਚ ਵੀ। ਤਾਂ ਉਹਨੇ ਉਹ ਨਾਲੇ ਤਾਂ ਮੋਹਰਾਂ ਚੁਰਾ ਲਈਆਂ, ਨਾਲੇ ਰੌਲਾ ਪਾ ਦਿੱਤਾ ਤੇ ਵੀ ਕੋਈ ਚੋਰ ਲੈ ਗਿਆ। ਤੇ ਜਦੋਂ ਮਾਤਾ ਜੀ ਨੇ ਕਿਹਾ ਤਾਂ ਦੂਸਰੇ ਦਿਨ ਫੇਰ ਉਹਦੇ ਮਨ ਦੇ ਵਿੱਚ ਹੋਰ ਮਤਲਬ ਲਾਲਚ ਕਹਿ ਲਓ, ਡਰ ਕਹਿ ਲਓ, ਉਹ ਸਿੱਧਾ ਮੋਰਿੰਡੇ ਕੋਤਵਾਲ ਕੋਲ ਗਿਆ ਤੇ ਉੱਥੇ ਉਹਨਾਂ ਨੂੰ ਮਤਲਬ ਇਹ ਸੂਚਨਾ ਦੇ ਦਿੱਤੀ ਵੀ ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਆ, ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ, ਉਹ ਮੇਰੇ ਕੋਲ ਆ। ਤਾਂ ਉਸੇ ਇਹ ਮਤਲਬ ਨਾਲ ਜਿਹੜੇ ਕੋਤਵਾਲ ਨੇ ਸਿਪਾਹੀ ਭੇਜੇ ਤੇ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਉੱਥੋਂ ਦੇਖੋ, ਉਹਨਾਂ ਨੂੰ ਤੋਰ ਕੇ ਲਗਾਏ ਆ। ਸ਼ਾਇਦ ਇਹ ਵੀ ਮਤਲਬ ਇਤਿਹਾਸਕਾਰ ਬਾਹਲਾ ਦੱਸਦੇ ਨਹੀਂ ਗੇ, ਕਹਿੰਦੇ ਆ ਵੀ ਨੰਗੇ ਪੈਰੀਂ ਉਹਨਾਂ ਨੂੰ ਤੋਰ ਕੇ ਲਿਜਾਇਆ ਗਿਆ ਮੋਰਿੰਡੇ ਦੀ ਹਵਾਲਾਤ ਦੇ ਵਿੱਚ। 9 ਪੋਹ ਨੂੰ ਜਿਹੜੀ ਆ ਮੋਰਿੰਡੇ ਦੀ ਹਵਾਲਾਤ ਦੇ ਵਿੱਚ ਉਹਨਾਂ ਨੇ ਰਾਤ ਕੱਟੀ। ਫਰਸ਼ ਤੇ ਕੋਈ ਉਹਨਾਂ ਨੂੰ ਮਤਲਬ ਬਿਸਤਰ ਨਹੀਂ ਦਿੱਤਾ, ਥੱਲੇ ਕੋਈ ਸ਼ਾਇਦ ਚਟਾਈ ਵੀ ਨਹੀਂ ਦਿੱਤੀ ਸੀਗੀ, ਖਾਣਾ ਤਾਂ ਦੇਣਾ ਹੀ ਕੀ ਸੀਗਾ। ਉਸ ਤੋਂ ਅਗਲੇ ਦਿਨ, ਚਲੋ ਰਾਤ ਕੱਟੀ ਆ, ਅਗਲੇ ਦਿਨ ਸਰਹੰਦ ਵਾਸਤੇ ਉਹਨਾਂ ਨੂੰ ਲਿਜਾਇਆ ਗਿਆ। 10 ਪੋਹ ਦੀ ਗੱਲ ਆ। 10 ਪੋਹ ਦੀ ਜਦੋਂ ਵਜ਼ੀਰ ਖਾਨ ਕੋਲ ਮਤਲਬ ਉਹਨਾਂ ਨੂੰ ਪੇਸ਼ ਕਰਨਾ ਸੀਗਾ, ਤਾਂ ਪਹਿਲਾਂ ਉਹਨਾਂ ਨੂੰ ਰਸਤੇ ਦੇ ਵਿੱਚ ਜਦੋਂ ਸਰਹੰਦ ਦੇ ਨੇੜੇ ਇੱਕ ਦਰਖਤ ਆ ਪਿੱਪਲ ਦਾ ਸ਼ਾਇਦ, ਉਹਦੇ ਥੱਲੇ ਬਿਠਾ ਲਿਆ ਗਿਆ ਤੇ ਵੈਰੀਫਾਈ ਕੀਤਾ ਵੀ ਵਾਕਈ ਇਹ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਹੈਗੇ ਆ ਕਿ ਨਹੀਂ। ਉਹਦੇ ਵਾਸਤੇ ਇਹ ਕਿਸੇ ਨੂੰ ਬੁਲਾਇਆ ਗਿਆ, ਸੁੱਚਾ ਨੰਦ ਨੂੰ ਬੁਲਾਇਆ ਗਿਆ ਵੀ ਮਤਲਬ ਇਹਨਾਂ ਨੂੰ ਤੁਸੀਂ ਵੈਰੀਫਾਈ ਕਰੋ ਵੀ ਵਾਕਈ ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਹਨ ਕਿ ਨਹੀਂ। ਤਾਂ ਸੁੱਚਾ ਨੰਦ ਨੇ ਆ ਕੇ ਦੱਸ ਦਿੱਤਾ। ਮਾਤਾ ਜੀ ਨੂੰ ਵੀ ਲੱਗਾ ਵੀ ਇਹ ਚਲੋ ਸਾਡਾ ਜਾਣਕਾਰ ਹੈਗਾ, ਵੀ ਹੁਣ ਸਾਡੀ ਸਹਾਇਤਾ ਕਰ ਲਊਗੇ। ਮਤਲਬ ਇਹ ਗੱਲ ਇੱਥੇ ਬਣਦੀ ਨਹੀਂ ਲੱਗਦੀ ਵੀ ਮਾਤਾ ਜੀ ਨੇ ਇਹ ਗੱਲ ਕਹੀ ਹੋਊਗੀ। ਸੁੱਚਾ ਨੰਦ ਵਜ਼ੀਰ, ਜਿਹੜਾ ਨਵਾਬ ਸਰਹੰਦ ਦਾ ਵਜ਼ੀਰ ਸੀਗਾ, ਵਜ਼ੀਰ ਖਾਨ, ਉਹਦਾ ਮਤਲਬ ਵਜ਼ੀਰ ਸੀਗਾ ਤੇ ਉਹ ਆਪਣੀਆਂ ਧੀਆਂ ਦਾ ਰਿਸ਼ਤਾ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਨਾਲ ਕਰਨਾ ਚਾਹੁੰਦਾ ਸੀਗਾ।
ਪਰ ਗੁਰੂ ਸਾਹਿਬ ਨੇ ਉਹ ਮਨ੍ਹਾ ਕਰ ਦਿੱਤਾ ਸੀਗਾ। ਤਾਂ ਉਹ ਜਾਣਦਾ ਸੀਗਾ, ਉਹਨੇ ਦੱਸ ਦਿੱਤਾ ਵੀ ਵਾਕਿਆ ਹੀ ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਆ। ਫਿਰ ਉਹਨਾਂ ਨੂੰ ਮਤਲਬ ਵਜ਼ੀਰ ਖਾਨ ਕੋਲ ਪੇਸ਼ ਕੀਤਾ ਗਿਆ। ਵਜ਼ੀਰ ਖਾਨ ਨੇ ਉਹਨਾਂ ਨੂੰ ਸਿੱਧਾ ਠੰਡੇ ਬੁਰਜ ਦੇ ਵਿੱਚ ਭੇਜ ਦਿੱਤਾ ਗਿਆ। ਮਤਲਬ ਤੁਹਾਡਾ ਵਿੱਦਿਅਕ ਟੂਰ ਵੀ ਇੱਥੋਂ ਇਸ ਸਕੂਲ ਦਾ ਗਿਆ ਸੀਗਾ, ਉਹ ਅਸੀਂ ਦੇਖ ਕੇ ਆਏ ਹਾਂ। ਠੰਡਾ ਬੁਰਜ ਕੀ ਸੀਗਾ ਵੀ ਉੱਪਰ ਜਿਵੇਂ ਅੱਜ ਕੱਲ੍ਹ ਆਪਣਾ ਇਹੀ ਹੈਗਾ, ਉੱਪਰ ਚਾਰੇ ਪਾਸਿਓਂ ਹਵਾ ਆਉਂਦੀ ਹੈ, ਉਹਦੇ ਵਿੱਚ ਥੰਮਲੇ ਬਣੇ ਹੁੰਦੇ ਆ, ਇੱਕ ਛੋਟੀ ਜਿਹੀ ਛੱਤ ਪਾਈ ਹੁੰਦੀ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਉਹ ਸੀਗੀ। ਤਾਂ ਉੱਥੇ ਵੀ ਬਿਨਾਂ ਫਰਸ਼, ਸੌਰੀ, ਬਿਨਾਂ ਕੱਪੜੇ, ਬਿਨਾਂ ਚਟਾਈ ਉਹਨਾਂ ਨੂੰ ਮਤਲਬ ਉਸੇ ਤਰ੍ਹਾਂ ਹੀ ਬਿਠਾਇਆ ਗਿਆ। ਠੰਡੀ ਹਵਾ ਆਉਂਦੀ ਸੀ, ਕੋਈ ਰਜਾਈ, ਕੋਈ ਕੰਬਲ ਨਹੀਂ ਸੀਗਾ। ਤੇ ਈਵਨ ਕਿ ਇਹ ਵੀ ਕਿਹਾ ਗਿਆ ਸੀਗਾ ਵੀ ਜੋ ਵੀ ਇਹਨਾਂ ਨੂੰ ਵਸਤਰ ਦੇਊਗਾ, ਕੋਈ ਖਾਣਾ ਦੇਊਗਾ, ਤਾਂ ਉਹਦਾ ਸਾਰਾ ਪਰਿਵਾਰ ਆ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਊਗਾ। ਜਿਹੜੀ 10, 11 ਤੇ 12 ਦੀ ਰਾਤ ਆ, ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਉਸ ਠੰਡੇ ਬੁਰਜ ਦੇ ਵਿੱਚ ਕੱਟੀ। 10 ਪੋਹ ਦੀ ਰਾਤ ਜਦੋਂ ਉਹਨਾਂ ਨੇ, ਵਜ਼ੀਰ ਖਾਨ ਨੇ ਢੰਡੋਰਾ ਪਿਟਵਾਇਆ, ਤਾਂ ਜਿਹੜਾ ਉਹਨਾਂ ਦਾ ਰਸੋਈਆ ਸੀਗਾ, ਫੌਜ ਨੂੰ, ਵਜ਼ੀਰ ਖਾਨ ਦੀ ਫੌਜ ਨੂੰ ਖਾਣਾ ਖਵਾਉਂਦਾ ਹੁੰਦਾ ਸੀਗਾ ਬਣਾ ਕੇ, ਇਹ ਮੋਤੀ ਰਾਮ ਮਹਿਰਾ, ਬਾਬਾ ਮੋਤੀ ਰਾਮ ਮਹਿਰਾ ਆਪਾਂ ਉਹਨਾਂ ਨੂੰ ਕਹਿੰਦੇ ਆ। ਉਹਨਾਂ ਦਾ ਪਿੰਡ ਸੀਗਾ ਸੰਗਤਪੁਰਾ ਸੋਧੀਆਂ, ਉਹ ਸਰਹੰਦ ਦੇ ਵਿੱਚ ਪੈਂਦਾ। ਤਾਂ ਉਹਨੇ ਘਰੇ ਜਾ ਕੇ ਮਤਲਬ ਗੱਲ ਕੀਤੀ ਆਪਣੀ ਮਾਤਾ ਕੋਲ, ਆਪਣੀ ਪਤਨੀ ਕੋਲ ਵੀ ਮੇਰਾ ਅੱਜ ਖਾਣਾ ਖਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਜਿਹੜੇ ਸਾਹਿਬਜ਼ਾਦੇ ਆ ਉਹ ਭੁੱਖੇ ਆ, ਵੀ ਮੇਰਾ ਮਨ ਨਹੀਂ ਗਾ। ਤਾਂ ਉਹਨਾਂ ਨੇ ਕਿਹਾ ਵੀ ਫਿਰ ਆਪਾਂ ਕੀ ਕਰ ਸਕਦੇ ਆ? ਉਹ ਕਹਿੰਦੇ ਵੀ ਆਪਾਂ ਉਹਨਾਂ ਨੂੰ ਕੁਛ ਨਾ ਕੁਛ ਖਵਾਉਣਾ। ਫਿਰ ਉਹ ਦੁੱਧ ਲੈ ਕੇ ਜਾਂਦੇ ਆ, ਚਲੋ ਦੁੱਧ ਦੀ ਸੇਵਾ, ਗਰਮ ਗਰਮ ਦੁੱਧ ਲੈ ਕੇ ਜਾਂਦੇ ਆ। ਤਾਂ ਜਦੋਂ ਲੈ ਕੇ ਜਾਂਦੇ ਆ, ਹਾਲਾਂਕਿ ਉੱਥੇ ਕਿਸੇ ਨੂੰ ਪਹੁੰਚਣ ਨਹੀਂ ਦਿੱਤਾ ਜਾਂਦਾ, ਕੋਈ ਬੰਦਾ ਉੱਥੇ ਜਾ ਨਹੀਂ ਸਕਦਾ ਸੀਗਾ ਜਿੱਥੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਰੱਖਿਆ ਸੀਗਾ। ਤਾਂ ਉਹ ਰਸੋਈਆ ਕਰਕੇ ਉਹਨੂੰ ਜਾਣ ਦਿੱਤਾ ਗਿਆ। ਤਾਂ ਫਿਰ ਅੱਗੇ ਪਹਿਰੇਦਾਰ ਨੇ ਰੋਕ ਲਿਆ। ਪਹਿਰੇਦਾਰ ਕਹਿੰਦਾ ਵੀ ਹਾਂ ਵੀ ਮੋਤੀ ਰਾਮ, ਕੀ ਲੈਣ ਆਇਆ? ਉਹ ਕਹਿੰਦਾ ਵੀ ਮੈਂ ਮਾਤਾ ਤੇ ਬੱਚਿਆਂ ਨੂੰ ਦੁੱਧ ਦੀ ਸੇਵਾ ਕਰਨੀ ਆ, ਦੁੱਧ ਛਕਾਉਣਾ। ਉਹ ਕਹਿੰਦਾ ਵੀ ਮੈਨੂੰ ਕੀ ਦੇਂਗਾ? ਤਾਂ ਮੋਤੀ ਰਾਮ ਕਹਿੰਦਾ ਵੀ ਮੈਂ ਹੁਣੇ ਲੈ ਕੇ ਆਉਣਾ। ਉਹ ਆਪਣੇ ਘਰ ਵਾਲੀ ਦੇ ਸਾਰੇ ਗਹਿਣੇ, ਜਿੰਨੇ ਪੈਸੇ ਹੁੰਦੇ ਆ, ਸਾਰੇ ਲੈ ਜਾਂਦਾ, ਠੀਕ ਹੈ। ਉਹ ਪਹਿਰੇਦਾਰ ਨੂੰ ਦਿੰਦਾ ਤੇ ਮਾਤਾ ਤੇ ਬੱਚਿਆਂ ਨੂੰ ਦੁੱਧ ਛਕਾਉਂਦਾ ਤੇ ਮਾਤਾ ਜੀ ਨੂੰ ਦੱਸਦਾ ਵੀ ਮੈਂ ਮਤਲਬ ਇੱਥੇ ਰਸੋਈਏ ਦਾ ਕੰਮ ਕਰਦਾ, ਜਿਹੜੇ ਪੰਜ ਪਿਆਰੇ ਹਿੰਮਤ ਸਿੰਘ ਸੀਗੇ ਭਾਈ ਸਾਹਿਬ, ਉਹਨਾਂ ਦਾ ਮੈਂ ਭਤੀਜਾ, ਠੀਕ ਹੈ। ਤਾਂ ਚਲੋ ਮਾਤਾ ਜੀ ਖੁਸ਼ ਹੁੰਦੇ ਆ ਉਹਦੀ ਸੇਵਾ ਭਾਵਨਾ ਨੂੰ ਦੇਖ ਕੇ, ਬੱਚੇ ਦੁੱਧ ਛਕਦੇ ਆ, ਉਹ ਵਾਪਸ ਆ ਜਾਂਦਾ। ਫਿਰ ਘਰੇ ਦੂਸਰੇ ਦਿਨ ਗੱਲ ਕਰਦਾ, ਤੇ ਵੀ ਜਿਹੜੇ ਗਹਿਣੇ ਤੇ ਪੈਸੇ ਤਾਂ ਖਤਮ ਹੋ ਗਏ, ਤੇ ਅੱਜ ਫੇਰ ਮੈਂ ਦੁੱਧ ਲੈ ਕੇ ਜਾਣਾ। ਠੀਕ ਹੈ, ਉਸ ਤੋਂ ਪਹਿਲਾਂ 11 ਮਤਲਬ ਪੋਹ ਦੀ ਗੱਲ ਆ, ਦਿਨੇ ਬੱਚਿਆਂ ਦੀ ਪੇਸ਼ੀ ਹੁੰਦੀ ਆ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ। ਹੁਣ ਜਦੋਂ ਤੁਸੀਂ ਫਿਲਮ ਵੀ ਦੇਖੀ ਹੋਊਗੀ, ਉਹਨਾਂ ਨੇ ਇੱਕ ਨਿੱਕਾ ਜਿਹਾ ਵੱਡੇ ਗੇਟ ਦੇ ਵਿੱਚ ਨਿੱਕੀ ਜਿਹੀ ਮੋਰੀ ਰੱਖੀ ਹੁੰਦੀ ਆ, ਬਾਰੀ ਜਿਹਨੂੰ ਆਪਾਂ ਕਹਿੰਦੇ ਆ, ਵੀ ਬੱਚੇ ਜਦੋਂ ਅੰਦਰ ਆਉਣਗੇ ਸੀਸ ਝੁਕਾ ਕੇ ਆਉਣਗੇ। ਹਾਲਾਂਕਿ ਬੱਚੇ ਦੇਖੋ ਬੜੀ ਛੋਟੀ ਉਮਰ ਆ, ਫੇਰ ਵੀ ਮਤਲਬ ਉਹ ਇਸ ਝਾਂਸੇ ਦੇ ਵਿੱਚ ਨਹੀਂ ਆਉਂਦੇ। ਉਹ ਆਪਦੇ ਪਹਿਲਾਂ ਪੈਰ ਅੰਦਰ ਕਰਦੇ ਆ, ਫੇਰ ਮਤਲਬ ਅੰਦਰ ਜਾਂਦੇ ਆ, ਸਿਰ ਅੰਦਰ ਕਰਦੇ ਆ ਤੇ ਨਾਲ ਹੀ ਜਾ ਕੇ ਮਤਲਬ ਉਹਦੇ ਦਰਬਾਰ ਦੇ ਵਿੱਚ ਜੈਕਾਰਾ ਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਰੇ ਇਹ ਚੀਜ਼ ਨੂੰ ਦੇਖ ਕੇ ਦੰਗ ਰਹਿ ਜਾਂਦੇ ਆ। ਉਹਨਾਂ ਦੇ ਸਵਾਲ ਜਵਾਬ ਹੁੰਦੇ ਆ, ਤਾਂ ਬੱਚੇ ਬੜੀ ਇਹ ਮਤਲਬ ਦਲੇਰੀ ਨਾਲ ਸਾਰੇ ਜਵਾਬ ਦਿੰਦੇ ਆ, ਕੋਈ ਉਹਨਾਂ ਦੇ ਵਿੱਚ ਘਬਰਾਹਟ ਨਹੀਂ ਸੀਗੇ। ਪਹਿਲਾਂ ਤਾਂ ਮਤਲਬ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਰਾਜ ਭਾਗ ਦਾ, ਹੂਰਾਂ ਦਾ, ਪਰੀਆਂ ਦਾ, ਖਜ਼ਾਨੇ ਦਾ, ਧਨ ਦਾ, ਤੇ ਫਿਰ ਉਹਨਾਂ ਤੇ ਜ਼ੁਲਮ ਦੀ ਗੱਲ ਆਉਂਦੀ ਆ ਵੀ ਤੁਹਾਡੇ ਨਾਲ ਇਸ ਤਰ੍ਹਾਂ ਕੀਤਾ ਜਾਊਗਾ। ਆਮ ਤੌਰ ਤੇ ਫਿਲਮ ਦੇ ਵਿੱਚ ਦਿਖਾਇਆ ਵੀ ਉੱਥੋਂ ਵਾਪਸ ਆ ਜਾਂਦੇ ਆ, ਅਗਲੇ ਦਿਨ ਫੇਰ ਪੇਸ਼ੀ ਉਹਨਾਂ ਦੀ ਪੈਣੀ ਹੁੰਦੀ ਆ, ਵੀ ਉਹਨਾਂ ਨੂੰ ਦਿਨ ਦਿੱਤਾ ਜਾਂਦਾ, ਸੋਚ ਲਓ। ਪਰ ਉਸ ਤੋਂ ਪਹਿਲਾਂ ਉਹਨਾਂ ਤੇ ਹੋਰ ਵੀ ਜ਼ੁਲਮ ਕੀਤੇ ਜਾਂਦੇ ਆ। ਉਹਨਾਂ ਦੇ ਹੱਥਾਂ ਦੀਆਂ ਉਂਗਲਾਂ ਦੇ ਵਿੱਚ ਪਲੀਤੇ ਰੱਖ ਕੇ ਅੱਗ ਲਾਈ ਜਾਂਦੀ ਆ, ਉਹਨਾਂ ਦੇ ਗਲੇਲੇ ਮਾਰੇ ਜਾਂਦੇ ਆ ਦਰਖਤ ਨਾਲ ਬੰਨ੍ਹ ਕੇ, ਉਹਨਾਂ ਦੇ ਕੋੜੇ ਵੀ ਮਾਰੇ ਜਾਂਦੇ ਆ। ਇਹ ਚੀਜ਼ ਕੋਈ ਨਹੀਂ ਦੱਸਦਾ ਗਾ ਵੀ ਬੱਚੇ ਡਰ ਕੇ ਮਤਲਬ ਸਾਡੀ ਆਖੀ ਮੰਨ ਲੈਣਗੇ, ਵੀ ਇਸਲਾਮ ਗ੍ਰਹਿਣ ਕਰ ਲੈਣਗੇ। ਤੇ ਹਾਲਾਂਕਿ ਠੰਡ ਨਾਲ ਉਹਨਾਂ ਦੇ ਬੁੱਲ੍ਹ ਤੇ ਜਿਹੜੀਆਂ ਨੱਕ ਦੀਆਂ ਮਤਲਬ ਉੱਪਰਲਾ ਹਿੱਸਾ, ਉਹ ਕਹਿੰਦੇ ਵੀ ਲਾਲ ਹੋ ਜਾਂਦਾ, ਇੰਨੀ ਠੰਡ ਹੁੰਦੀ ਆ। ਤਾਂ ਫੇਰ ਵੀ ਬੱਚੇ ਨਹੀਂ ਘਬਰਾਉਂਦੇ, ਚਲੋ ਵਾਪਸ ਆ ਜਾਂਦੇ ਆ ਦਾਦੀ ਮਾਂ ਕੋਲ। ਅਗਲੇ ਦਿਨ ਫੇਰ ਪੇਸ਼ੀ ਹੁੰਦੀ ਆ, ਅਗਲੇ ਦਿਨ ਫੇਰ ਉਹੀ। ਤੇ ਮੋਤੀ ਰਾਮ ਮਹਿਰਾ ਫੇਰ ਮਤਲਬ ਰਾਤ ਨੂੰ ਦੁੱਧ ਦੀ ਸੇਵਾ ਕਰਦਾ। ਦੂਜੇ ਦਿਨ ਪਹਿਰੇਦਾਰ ਕਹਿੰਦਾ ਵੀ ਹਾਂ ਮੋਤੀ ਰਾਮਾ, ਅੱਜ ਕੀ ਲੈ ਕੇ ਆਇਆ? ਤੇ ਉਹਨੂੰ ਵੀ ਚਿੰਤਾ ਹੁੰਦੀ ਆ, ਉਸ ਵਾਸਤੇ ਉਹ ਆਪਦਾ ਘਰ ਵੇਚਦਾ, ਗਹਿਣੇ ਰੱਖਦਾ, ਵੇਚ ਦਿੰਦਾ। ਠੀਕ ਹੈ, ਅਗਲੇ ਦਿਨ ਉਹ ਆਪਣੀ ਜੋ ਵੀ ਹੋਰ ਪੂੰਜੀ ਹੁੰਦੀ ਆ ਉਹ ਸਾਰੀ ਵੇਚ ਦਿੰਦਾ, ਪਰ 3 ਦਿਨ ਉਹ ਦੁੱਧ ਦੀ ਸੇਵਾ ਜ਼ਰੂਰ ਕਰਦਾ। ਤੇ ਦੂਸਰੇ ਦਿਨ 12 ਪੋਹ ਨੂੰ ਜਦੋਂ ਬੱਚਿਆਂ ਤੇ ਹਰ ਤਰ੍ਹਾਂ ਦਾ ਉਹਨਾਂ ਨੇ ਜ਼ੁਲਮ ਕਰਕੇ ਦੇਖ ਲਿਆ, ਹਰ ਤਰ੍ਹਾਂ ਦੇ ਲਾਲਚ ਦੇ ਕੇ ਦੇਖ ਲਏ, ਫਿਰ ਵੀ ਜਦੋਂ ਨਾ ਮੰਨੇ ਤਾਂ ਜਿਹੜਾ ਵਜ਼ੀਰ ਖਾਨ ਹੈਗਾ ਉਹ ਕਾਜ਼ੀ ਨੂੰ ਕਹਿੰਦਾ ਵੀ ਹੁਣ ਫਤਵਾ ਦਿਓ ਵੀ ਜਿਹੜੇ ਬਾਗੀ ਦੇ ਬੱਚੇ ਆ ਉਹ ਬਾਗੀ ਹੀ ਰਹਿਣਗੇ। ਤਾਂ ਜਿਹੜਾ ਕਾਜ਼ੀ ਆ ਉਹ ਪਹਿਲਾਂ ਹੀ ਸਿਖਾਇਆ ਹੁੰਦਾ, ਉਹ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਜਿਹੜਾ ਫਤਵਾ ਉਹ ਦੇ ਦਿੰਦਾ, ਤਾਂ ਵੀ ਬੱਚਿਆਂ ਨੂੰ ਜਿਉਂਦੇ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ।
ਤਾਂ ਫੇਰ ਮਤਲਬ ਉੱਦਣ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ। ਫੇਰ ਅਖੀਰ ਤੀਕਰ ਉਹਨਾਂ ਨੂੰ ਡਰਾਵਾ ਜਿਹੜਾ 13 ਪੋਹ ਨੂੰ ਹੈਗਾ, ਮਤਲਬ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਨ ਦੀ ਸਜ਼ਾ ਦਿੱਤੀ ਜਾਂਦੀ ਹੈ। ਤਾਂ 13 ਪੋਹ, ਕਈ ਇਤਿਹਾਸਕਾਰ ਤਾਂ 10 ਵੱਜ ਕੇ 10 ਮਿੰਟ 'ਤੇ ਦੱਸਦੇ ਆ, ਕੋਈ 11 ਵਜੇ, ਤਾਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ। ਠੀਕ ਆ। ਹੁਣ ਦੇਖੋ, ਫੇਰ ਜਦੋਂ ਗੋਡਿਆਂ ਤੱਕ ਦੀਵਾਰ ਚਲੀ ਜਾਂਦੀ ਹੈ, ਪਹਿਲਾਂ ਤਾਂ ਕੋਈ ਦੇਖੋ ਜਲਾਦ ਜਿਹੜਾ ਕੋਈ ਤਿਆਰ ਹੀ ਨਹੀਂ ਹੁੰਦਾ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਨ ਵਾਸਤੇ। ਤਾਂ ਉਹ ਪਤਾ ਨਹੀਂ ਦੋ ਜਲਾਦਾਂ ਨੂੰ ਮਨਾ ਕੇ ਲਿਆਉਂਦੇ ਆ, ਹੁਣ ਮੈਨੂੰ ਨਾਂ ਨਹੀਂ ਉਹਨਾਂ ਦੇ ਯਾਦ।
ਨਬੀ ਖਾਨ ਤੇ ਗਨੀ ਖਾਨ।
ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇਹ ਸੀਗੇ ਜਲਾਦ ਦੋ। ਤਾਂ ਉਹ ਮਤਲਬ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੁੰਦੀ ਹੈ। ਉਹ ਕਹਿੰਦੇ ਵੀ ਜੇ ਸਾਡੀ ਮੌਤ ਦੀ ਸਜ਼ਾ ਮਾਫ ਕਰ ਦਿੱਤੀ ਜਾਵੇ ਤਾਂ ਅਸੀਂ ਮਤਲਬ ਇਹ ਕੰਮ ਕਰਨ ਨੂੰ ਤਿਆਰ ਆ। ਚਲੋ, ਉਹਨਾਂ ਨੂੰ ਮਨਾ ਲਿਆ ਜਾਂਦਾ। ਤਾਂ ਗੁਰੂ ਸਾਹਿਬ ਦੇ ਬੱਚਿਆਂ ਨੂੰ ਮਤਲਬ ਨੀਹਾਂ ਦੇ ਵਿੱਚ ਚਿਣਨਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਜਦੋਂ ਦੀਵਾਰ ਗੋਡਿਆਂ ਤੱਕ ਜਾਂਦੀ ਹੈ ਤਾਂ ਫੇਰ ਉਹਨਾਂ ਨੂੰ ਡਰਾਇਆ ਜਾਂਦਾ ਵੀ ਹੁਣ ਵੀ ਮੰਨ ਜਾਓ। ਫੇਰ ਮਤਲਬ ਜਦੋਂ ਇੱਥੋਂ ਤੀਕਰ ਆ ਜਾਂਦੀ ਹੈ, ਮੋਢਿਆਂ ਤੀਕਰ, ਫੇਰ ਵੀ ਉਹਨਾਂ ਨੂੰ ਡਰਾਇਆ ਜਾਂਦਾ, ਫੇਰ ਲਾਲਚ ਦਿੱਤੇ ਜਾਂਦੇ ਆ। ਪਰ ਜਿਹੜੇ ਸਾਹਿਬਜ਼ਾਦੇ ਆ ਉਹ ਆਪਣੀ ਗੱਲ ਤੇ ਮਤਲਬ ਉਵੇਂ ਹੀ ਰਹਿੰਦੇ ਆ। ਤੇ ਫੇਰ ਕੀ ਹੁੰਦਾ, ਅਖੀਰ ਉਹਨਾਂ ਨੂੰ ਮਤਲਬ ਉਹਦੇ ਵਿੱਚ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ। ਤਾਂ ਫੇਰ ਦੀਵਾਰ ਜਿਹੜੀ ਉਹ ਢਹਿ ਜਾਂਦੀ ਹੈ। ਇਹ ਨਹੀਂ ਪਤਾ ਵੀ ਕਿਸ ਕਰਕੇ ਢੱਠੀ ਹੈ। ਤੇ ਜਿਹੜੇ ਸਾਹਿਬਜ਼ਾਦੇ ਆ ਉਹ ਬੇਹੋਸ਼ ਹੋ ਜਾਂਦੇ ਆ। ਤਾਂ ਬੇਹੋਸ਼ ਜਦੋਂ ਹੋ ਜਾਂਦੇ ਆ ਤਾਂ ਉਹਨਾਂ ਨੂੰ ਫੇਰ ਜਿਹੜੇ ਉਹ ਹੈਗੇ ਆ ਮਤਲਬ ਛੁਰੀ ਦੇ ਨਾਲ ਮਤਲਬ ਹਲਾਕ ਕਰ ਦਿੱਤਾ ਜਾਂਦਾ। ਇਸ ਤਰ੍ਹਾਂ ਮਤਲਬ ਗੁਰੂ ਸਾਹਿਬਾਨ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਆ ਉਹਨਾਂ ਦੀ ਸ਼ਹੀਦੀ ਹੁੰਦੀ ਆ। ਤਾਂ ਉੱਧਰ ਕਹਿੰਦੇ ਆ ਵੀ ਮਾਤਾ ਗੁਜਰ ਕੌਰ ਜੀ ਜਿਹੜੇ ਉਹ ਸਵਾਸ ਆਪਦੇ ਛੱਡ ਦਿੰਦੇ ਆ, ਪੂਰੇ ਕਰ ਦਿੰਦੇ ਆ। ਤਾਂ ਪਰ ਉਹ ਕਹਿੰਦੇ ਵੀ ਨਹੀਂ, ਉਹਨਾਂ ਨੂੰ ਵੀ ਠੰਡੇ ਬੁਰਜ ਦੇ ਉੱਪਰੋਂ ਧੱਕਾ ਮਾਰਿਆ ਜਾਂਦਾ ਤਾਂ ਥੱਲੇ ਸੁੱਟ ਕੇ ਤੇ ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ। ਤਾਂ ਇਹ ਸੀਗੀ ਮਤਲਬ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਜਿਹੜੀ ਕਹਾਣੀ ਹੈਗੀ ਆ। ਤਾਂ ਸਾਰੇ ਹੀ ਕਹਿੰਦੇ ਆ ਜਿੱਦਣ ਵੀ 13 ਪੋਹ ਦੀ ਗੱਲ ਆਉਂਦੀ ਆ, 13 ਪੋਹ ਹੋਊਗਾ, ਉੱਦਣ 11 ਵਜੇ ਜਾਂ 10 ਵੱਜ ਕੇ 10 ਮਿੰਟ ਤੇ ਜ਼ਰੂਰ 10 ਮਿੰਟ ਕੱਢੋ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਤਾਂ ਜਿੱਥੇ ਵੀ ਤੁਸੀਂ ਹੋਵੋ, ਕਿਤੇ ਵੀ ਹੋਵੋ, ਇੰਨਾ ਕੁ ਜ਼ਰੂਰ ਟਾਈਮ ਕੱਢਿਆ ਕਰੋ, ਠੀਕ ਹੈ। ਦੇਖੋ, ਨਿੱਕੀ ਜਿਹੀ ਉਮਰ ਸੀਗੀ, ਇਸ ਉਮਰ 'ਚ ਆਪਾਂ ਨੂੰ ਠੀਕ ਤਰ੍ਹਾਂ ਚੱਲਣਾ ਵੀ ਨਹੀਂ ਆਉਂਦਾ ਗਾ, ਤੇ ਦਰਬਾਰ ਦੇ ਵਿੱਚ ਜਾ ਕੇ ਵਜ਼ੀਰ ਖਾਨ ਨਾਲ ਜਿਵੇਂ ਸਵਾਲ ਜਵਾਬ ਕੀਤੇ, ਜਿਵੇਂ ਠੰਡ ਦੇ ਵਿੱਚ ਰਹੇ, ਉਹਨਾਂ ਨੂੰ ਲਾਲਚ ਦਿੱਤੇ ਗਏ, ਫਿਰ ਵੀ ਜਿਹੜੇ ਗੁਰੂ ਸਾਹਿਬਾਨ ਦੇ ਬੱਚੇ ਆ ਉਹ ਟਸ ਤੋਂ ਮਸ ਨਹੀਂ ਹੋਏ ਗੇ।
ਤਾਂ ਦੂਸਰੇ ਪਾਸੇ ਹੁਣ ਗੱਲ ਆਉਂਦੀ ਹੈ ਮੋਤੀ ਰਾਮ ਮਹਿਰਾ ਜੀ ਦੀ। ਤਾਂ ਜਿਹੜਾ ਗੰਗੂ ਰਸੋਈਆ ਸੀ, ਉਹਦਾ ਭਰਾ ਵੀ ਮੋਤੀ ਰਾਮ ਮਹਿਰੇ ਦੇ ਨਾਲ ਕੰਮ ਕਰਦਾ ਹੁੰਦਾ ਸੀਗਾ। ਉਹਨੇ ਵਜ਼ੀਰ ਖਾਂ ਕੋਲ ਸ਼ਿਕਾਇਤ ਕਰ ਦਿੱਤੀ ਵੀ ਜਿਹੜਾ ਤੁਹਾਡਾ ਇੱਕ ਬਾਗੀ ਹੋਰ ਆ ਜੀ, ਉਹਨੇ ਗੁਰੂ ਸਾਹਿਬਾਨ ਦੇ ਬੱਚਿਆਂ ਨੂੰ ਜਿਹੜਾ ਦੁੱਧ ਦੀ ਸੇਵਾ ਕੀਤੀ ਹੈ। ਤਾਂ ਮੋਤੀ ਰਾਮ ਮਹਿਰਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸਾਰਾ ਪਰਿਵਾਰ, ਮਤਲਬ ਉਹਦੇ ਮਾਤਾ ਜੀ, ਉਹਦੀ ਪਤਨੀ ਤੇ ਬੇਟਾ। ਤਾਂ ਮੋਤੀ ਰਾਮ ਨੂੰ ਜਦੋਂ ਦਰਬਾਰ ਦੇ ਵਿੱਚ ਸੱਦਿਆ ਜਾਂਦਾ ਤਾਂ ਉਹਨੂੰ ਕਿਹਾ ਜਾਂਦਾ ਵੀ ਤੂੰ ਇਹ ਬਹੁਤ ਗਲਤ ਕੰਮ ਕੀਤਾ, ਤੂੰ ਜਿਹੜੇ ਬਾਗੀ ਸੀਗੇ ਸਾਡੇ, ਉਹਨਾਂ ਦੀ ਸਹਾਇਤਾ ਕੀਤੀ ਆ। ਤਾਂ ਮੋਤੀ ਰਾਮ ਕਹਿੰਦਾ ਵੀ ਹਾਂਜੀ, ਮੈਂ ਸਹਾਇਤਾ ਕੀਤੀ ਆ। ਤਾਂ ਫਿਰ ਕੀ ਹੋਇਆ? ਉਹਨੂੰ ਫੇਰ ਲਾਲਚ ਦਿੱਤਾ ਜਾਂਦਾ। ਉਹਨੂੰ ਕਹਿੰਦੇ ਵੀ ਜਾਂ ਤਾਂ ਤੂੰ ਇਸਲਾਮ ਕਬੂਲ ਕਰ ਲੈ, ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ, ਤੇ ਨਹੀਂ ਤਾਂ ਤੇਰੇ ਪਰਿਵਾਰ ਤੇ ਤੈਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਊਗਾ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਜੇ ਮਤਲਬ ਛੋਟੇ ਬੱਚਿਆਂ ਨੂੰ ਨਹੀਂ ਤੁਸੀਂ ਡੁਲਾ ਸਕੇ, ਮੈਂ ਤਾਂ ਗੁਰੂ ਸਾਹਿਬਾਨ ਦਾ ਸਿੰਘ ਹੈਗਾ। ਹਾਲਾਂਕਿ ਉਹਨੇ ਅੰਮ੍ਰਿਤ ਨਹੀਂ ਛਕਿਆ ਸੀਗਾ, ਫਿਰ ਵੀ ਉਹ ਗੁਰੂ ਘਰ ਪ੍ਰਤੀ ਸ਼ਰਧਾ ਤੇ ਸੇਵਾ ਭਾਵਨਾ ਰੱਖਦਾ ਸੀਗਾ। ਤਾਂ ਫਿਰ ਉਹਨੂੰ ਮਤਲਬ ਕੁੱਟ ਕੇ ਜਿੱਥੇ ਇੱਕ ਸਪੈਸ਼ਲ ਕੋਹਲੂ ਤਿਆਰ ਕੀਤਾ ਗਿਆ, ਉੱਥੇ ਲੈ ਕੇ ਗਏ। ਉੱਥੇ ਲਿਜਾ ਕੇ ਫਿਰ ਉਹਨੂੰ ਡਰਾਇਆ ਧਮਕਾਇਆ ਗਿਆ। ਜਦੋਂ ਉਹ ਨਹੀਂ ਮੰਨਿਆ ਤਾਂ ਉਹਦਾ ਜਿਹੜਾ 7 ਸਾਲ ਦਾ ਬੱਚਾ ਸੀਗਾ, ਪਹਿਲਾਂ ਉਹਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਉਹਦੀਆਂ ਅੱਖਾਂ ਦੇ ਸਾਹਮਣੇ। ਫਿਰ ਉਹਨੂੰ ਕਿਹਾ ਗਿਆ ਵੀ ਤੁਹਾਡੀ ਜਾਨ ਬਖਸ਼ ਦਿੱਤੀ ਜਾਊਗੀ, ਪਰ ਜਦੋਂ ਉਹ ਫੇਰ ਨਹੀਂ ਮੰਨਿਆ, ਫਿਰ ਉਹਦੀ ਪਤਨੀ ਤੇ ਉਹਦੀ ਮਾਤਾ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਤਾਂ ਅਖੀਰ ਫੇਰ ਉਹਨੂੰ ਕਿਹਾ ਵੀ ਤੇਰੀ ਜਾਨ ਬਖਸ਼ ਦੇਵਾਂਗੇ, ਹੁਣ ਤੂੰ ਮੰਨ ਜਾ। ਉਹ ਕਹਿੰਦਾ ਨਹੀਂ। ਤਾਂ ਉਹਨੂੰ ਕੋਹਲੂ ਦੇ ਵਿੱਚ ਉਹਨੂੰ ਵੀ ਪੀੜ ਦਿੱਤਾ ਗਿਆ। ਮਤਲਬ ਦੇਖੋ, ਤਿੰਨ ਗੜਵਿਆਂ ਦੀ ਦੁੱਧ ਦੀ ਕੀਮਤ ਆ ਉਹਨੇ ਆਪਦੇ ਸਾਰੇ ਪਰਿਵਾਰ ਦੀ ਕੁਰਬਾਨੀ ਦੇ ਕੇ ਅਦਾ ਕੀਤੀ। ਇਹ ਬਹੁਤ ਵੱਡੀ ਗੱਲ ਆ। ਉਹਦਾ ਨਾਮ ਵੀ ਤਾਂ ਹੀ ਸੁਨਹਿਰੀ ਅੱਖਰਾਂ ਦੇ ਵਿੱਚ ਆਇਆ ਹੋਇਆ। ਗੁਰੂ ਘਰ ਪ੍ਰਤੀ ਜਿਹੜੀ ਉਹਦੀ ਸ਼ਰਧਾ ਸੀਗੀ, ਤਾਂ ਉਹਦਾ ਜਿਹੜਾ ਦੇਣ ਹੈਗਾ, ਉਹ ਵੀ ਨਹੀਂ ਦਿੱਤਾ ਜਾ ਸਕਦਾ। ਤਾਂ ਦੂਸਰੇ ਪਾਸੇ ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਹੋ ਚੁੱਕੀ ਹੈ, ਤਾਂ ਉਹਨਾਂ ਦੇ ਗੱਲ ਸਸਕਾਰ ਦੀ ਆਉਂਦੀ ਹੈ। ਤੇ ਪਹਿਲਾਂ ਤਾਂ ਮਤਲਬ ਵਜ਼ੀਰ ਖਾਂ ਕਹਿੰਦਾ ਸੀ ਵੀ ਇਹਨਾਂ ਦੀਆਂ ਲਾਸ਼ਾਂ ਇਸੇ ਤਰ੍ਹਾਂ ਪਈਆਂ ਰਹਿਣ, ਪਰ ਜਿਹੜੇ ਗੁਰੂ ਸਾਹਿਬਾਨ ਦੇ ਬਹੁਤ ਸਾਰੇ ਸ਼ਰਧਾਲੂ ਸੀਗੇ, ਤਾਂ ਜਦੋਂ ਭਾਈ ਟੋਡਰ ਮੱਲ ਨੂੰ ਪਤਾ ਲੱਗਦਾ ਤਾਂ ਉਹ ਇਸ ਸੇਵਾ ਵਾਸਤੇ ਆਉਂਦਾ, ਵਜ਼ੀਰ ਖਾਂ ਕੋਲੇ ਅਰਜ਼ ਕਰਦਾ ਵੀ ਮੈਨੂੰ ਸਸਕਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਤਾਂ ਵਜ਼ੀਰ ਖਾਂ ਕਹਿੰਦਾ ਕੋਈ ਗੱਲ ਨਹੀਂ, ਅਸੀਂ ਸਰਹੰਦ ਦੇ ਵਿੱਚ ਕੋਈ ਜਗ੍ਹਾ ਨਹੀਂ ਦੇਣੀ ਗੀ, ਜੇ ਕਿਸੇ ਨੇ ਜਗ੍ਹਾ ਲੈਣੀ ਹੈ ਉਹਨਾਂ ਦੇ ਸਸਕਾਰ ਵਾਸਤੇ ਤਾਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹਦਾ ਮੁੱਲ ਤਾਰਨਾ ਪਊਗਾ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਜੀ। ਉਹ ਘਰੇ ਜਾਂਦਾ ਤਾਂ ਸੋਨੇ ਦੀਆਂ ਮੋਹਰਾਂ ਦੀਆਂ ਭਰੀਆਂ ਥੈਲੀਆਂ ਉਹ ਚੱਕ ਲਿਆਉਂਦਾ। ਤਾਂ ਫਿਰ ਵਜ਼ੀਰ ਖਾਂ ਫਿਰ ਇੱਕ ਨਵੀਂ ਚਾਲ ਖੇਡਦਾ। ਉਹ ਕਹਿੰਦਾ ਵੀ ਜਿਹੜੀਆਂ ਮੋਹਰਾਂ ਵਿਛਾਉਣੀਆਂ ਨਹੀਂ ਆ, ਖੜ੍ਹੀਆਂ ਕਰਨੀਆਂ। ਖੜ੍ਹੀਆਂ ਕਰਕੇ ਇਹ ਜਿਹੜੀਆਂ ਮੋਹਰਾਂ, ਓਨੀ ਜ਼ਮੀਨ ਮਤਲਬ ਤੈਨੂੰ ਮਿਲੂਗੀ ਜਿੰਨੀਆਂ ਮੋਹਰਾਂ ਤੂੰ ਖੜ੍ਹੀਆਂ ਕਰ ਦੇਂਗਾ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਜੀ। ਉਹ ਹੋਰ ਮਤਲਬ ਧਨ ਲੈ ਕੇ ਆਉਂਦਾ, ਜਿੰਨਾ ਵੀ ਉਹਦੇ ਕੋਲੇ ਧਨ ਹੁੰਦਾ, ਤਾਂ ਉਹ ਮੋਹਰਾਂ ਖੜ੍ਹੀਆਂ ਕਰਕੇ ਉਸ ਜਗ੍ਹਾ ਦੀ ਕੀਮਤ ਅਦਾ ਕਰਦਾ। ਅਤੇ ਮੈਨੂੰ ਲੱਗਦਾ ਵੀ ਸੰਸਾਰ ਦੇ ਵਿੱਚ ਸਭ ਤੋਂ ਜਿਹੜੀ ਮਹਿੰਗੀ ਜ਼ਮੀਨ ਹੈ, ਉਹ ਸਰਹੰਦ ਦੇ ਵਿੱਚ ਹੈਗੀ ਆ। ਅੱਜ ਉੱਥੇ ਗੁਰਦੁਆਰਾ ਸਾਹਿਬ ਮਤਲਬ ਸਥਾਪਿਤ ਹੈਗਾ। ਉੱਥੇ ਗੁਜਰ ਕੌਰ ਜੀ ਦਾ ਸਸਕਾਰ ਕੀਤਾ ਗਿਆ। ਨਾਲ ਭਾਈ ਮੋਤੀ ਰਾਮ ਮਹਿਰਾ, ਉਦੋਂ ਹਲੇ ਉਹਦੇ ਬਾਰੇ ਪਤਾ ਨਹੀਂ ਲੱਗਾ ਸੀਗਾ, ਤਾਂ ਭਾਈ ਮੋਤੀ ਰਾਮ ਮਹਿਰੇ ਨੇ ਉਹਦੀ ਸਹਾਇਤਾ ਕੀਤੀ ਭਾਈ ਟੋਡਰਮੱਲ ਦੀ। ਦੋਨਾਂ ਨੇ ਚੰਦਨ ਦੀ ਲੱਕੜੀ ਲਿਆਂਦੀ, ਉਹਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸਸਕਾਰ ਹੋਇਆ। ਅਤੇ ਅੱਜ ਵੀ ਉੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਮਤਲਬ ਸਥਾਪਿਤ ਹੈਗਾ। ਅਤੇ ਜਦੋਂ ਵੀ ਕਦੇ ਮੌਕਾ ਮਿਲੇ, ਜਿੱਥੇ ਉਹਨਾਂ ਬੱਚਿਆਂ ਨੂੰ ਦੀਵਾਰ ਦੇ ਵਿੱਚ ਚੁਣਿਆ ਗਿਆ ਸੀਗਾ, ਉਹ ਜਗ੍ਹਾ ਵੀ ਹੈਗੀ ਆ, ਭਾਵੇਂ ਉਹਦੇ ਵਿੱਚ ਕੁਝ ਤਬਦੀਲੀਆਂ ਕਰ ਦਿੰਦੀ ਹੈ ਸ਼੍ਰੋਮਣੀ ਕਮੇਟੀ। ਪਹਿਲਾਂ ਉਸੇ ਤਰ੍ਹਾਂ ਉਹੀ ਦੀਵਾਰ ਮੌਜੂਦ ਸੀਗੀ, ਤਾਂ ਹੁਣ ਥੋੜ੍ਹੀ ਬਹੁਤ ਉਹ ਚੇਂਜ ਕਰ ਦਿੱਤੀ ਹੈ। ਦੀਵਾਰ ਵੀ ਹੈਗੀ ਆ, ਠੰਡਾ ਬੁਰਜ ਵੀ ਹੈਗਾ, ਭਾਵੇਂ ਉਹਦੀ ਸ਼ੇਪ ਬਦਲਤੀ ਹੈ। ਫਿਰ ਵੀ ਜੇ ਕਦੇ ਤੁਸੀਂ ਸਰਹੰਦ ਜਾਓ, ਫਤਿਹਗੜ੍ਹ ਸਾਹਿਬ, ਤਾਂ ਉੱਥੇ ਦੋ ਗੁਰਦੁਆਰਾ ਸਾਹਿਬਾਨ ਹੈਗੇ ਆ, ਉਹਨਾਂ ਦੇ ਦਰਸ਼ਨ ਜ਼ਰੂਰ ਕਰੋ। ਇਹ ਸੀਗਾ ਵੀ ਆਪਣਾ ਜਿਹੜਾ ਗੁਰੂ ਸਾਹਿਬਾਨ ਦੇ ਇਹ ਮਤਲਬ ਸਾਹਿਬਜ਼ਾਦੇ ਵੱਡੇ ਅਤੇ ਛੋਟੇ, ਠੀਕ ਹੈ। ਕੱਲ੍ਹ ਵਾਲੀ ਗੱਲ ਫੇਰ ਉਹੀ ਆਪਾਂ ਕਰਦੇ ਹਾਂ ਵੀ ਖੇਡਣ ਵਾਲੀਆਂ ਉਮਰਾਂ ਦੇ ਵਿੱਚ ਆਪਣੀਆਂ ਜਾਨਾਂ ਵਾਰ ਗਏ, ਦੋ ਵੱਡੇ ਦੋ ਛੋਟੇ ਸਾਡੀ ਕੌਮ ਦੇ ਛਿਪਚੰਨ ਚਾਰ ਗਏ। ਕਰ ਯਾਦ ਸ਼ਹੀਦੀਆਂ ਪਾ ਗਏ ਦਾਦਾ ਜੀ ਬਲੀਦਾਨੀ ਨੂੰ, ਪੁੱਤਰਾਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਪੁੱਤਰਾਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਧੰਨਵਾਦ।